ਦੇਖੋ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਸਾਨੂੰ ਸੰਵਿਧਾਨ 'ਚ ਵੀ ਬਹੁਤ ਕੁਝ ਦੱਸਿਆ ਔਰ ਮਹਾਰਾਜ ਦੀ ਕਿਰਪਾ ਦੇ ਨਾਲ ਘੋੜਾ ਕਲੋਨੀ ਦੇ ਅੰਦਰ ਅਦਿੱਤਿਆ ਜੀ, ਅਰੁਣ ਜੀ, ਅਦਿੱਤਿਆ ਜੀ ਦੇ ਬੇਟੇ, ਸਾਡੇ ਭਤੀਜੇ, ਸੋਤਾ ਜੀ ਦੇ ਸਪੁੱਤਰ, ਵੱਡਾ ਭਾਈ ਰਕੇਸ਼ ਪ੍ਰਾਸ਼ਰ ਕੌਂਸਲਰ ਔਰ ਸਾਰੇ ਸਾਥੀ, ਜਿੰਨੇ ਨੌਜਵਾਨ ਸਾਥੀ ਇਹ ਖੜ੍ਹੇ ਆ, ਇਹ ਪ੍ਰੇਰਣਾ ਬਾਬਾ ਸਾਹਿਬ ਦੀ ਆਪਾਂ ਨੂੰ ਸਾਰਿਆਂ ਨੂੰ ਬਈ ਸਮਾਜ ਦੇ ਅੰਦਰ ਕਿਵੇਂ ਸਮਾਜ ਦੀ ਸੇਵਾ ਕਰਨੀ ਆ। ਰਕਤ ਦਾਨ ਜਿਹੜਾ ਵਾ ਸਭ ਨਾਲੋਂ ਉੱਤਮ ਗਿਣਿਆ ਗਿਆ। ਬਾਬਾ ਜੀ ਖੜ੍ਹੇ ਨੇ ਰੱਬ ਦੇ ਨਾਲ ਜੁੜੇ ਹੋਏ, ਇਹਨਾਂ ਲੋਕਾਂ ਦੀ ਵੀ ਸਾਡੇ ਲੋਕਾਂ ਨੂੰ ਇਹੀ ਸੰਦੇਸ਼ ਆ ਬਈ ਇਨਸਾਨੀਅਤ ਦੀ ਜਿਹੜੀ ਸੇਵਾ ਵਾ ਉਹ ਸਭ ਨਾਲੋਂ ਉੱਤਮ ਆ। ਮੰਦਰ ਗੁਰਦੁਆਰਿਆਂ 'ਚ ਜਾਣ ਦਾ ਤਾਂ ਹੀ ਫਾਇਦਾ ਵਾ ਜੇ ਆਪਾਂ ਇਨਸਾਨ ਇਨਸਾਨ ਦੀ ਸੇਵਾ ਕਰੇ। ਸਾਡੇ ਬਾਬੇ ਨਾਨਕ ਨੇ ਵੀ ਸਾਨੂੰ ਇਹੀ ਦੱਸਿਆ, ਸਾਰੇ ਗੁਰੂਆਂ ਪੀਰਾਂ ਨੇ, ਪੈਗੰਬਰਾਂ ਨੇ ਸਾਰਾ ਕੁਝ ਇਹੀ ਦੱਸਿਆ ਵੀ ਮਾਨਵਤਾ ਦੀ ਜਿਹੜੀ ਸੇਵਾ, ਗਰੀਬ ਗਰੂਬੇ ਦੀ ਸੇਵਾ ਵਾ, ਉਹ ਕਿਸੇ ਤਰੀਕੇ ਕਰੋ। ਕਿਸੇ ਭੁੱਖੇ ਦਾ ਢਿੱਡ ਭਰੋ, ਕਿਸੇ ਨੂੰ ਖੂਨ ਦੀ ਲੋੜ ਆ ਖੂਨ ਦਿਓ, ਕਿਸੇ ਨੂੰ ਦਵਾਈ ਦੀ ਲੋੜ ਆ ਦਵਾਈ ਦਿਓ, ਕਿਸੇ ਨੂੰ ਕੱਪੜੇ ਦੀ ਲੋੜ ਆ ਕੱਪੜਾ ਦਿਓ। ਇਹ ਦਾਨ ਜਿਹੜੇ ਆ, ਇਹ ਮਹਾਨ ਦਾਨ ਨੇ। ਆਪਾਂ ਦੂਜੇ ਦਾਨ ਜਿੰਨੇ ਮਰਜ਼ੀ ਕਰੀ ਜਾਈਏ, ਲੋਕ ਦਿਖਾਵੇ ਵਾਲੇ, ਇਹ ਅਸਲ ਦਾਨ ਆ ਰਤ ਦਾਨ, ਜਿਹੜਾ ਇਹ ਨੌਜਵਾਨ ਪੀੜ੍ਹੀ ਨੇ, ਅਦਿੱਤਿਆ ਜੀ ਦੇ ਬੇਟੇ ਨੇ, ਐਡਾ ਵੱਡਾ ਸੋਤਾ ਜੀ ਦੇ ਬੇਟੇ ਨੇ, ਸਾਰੀ ਟੀਮ ਨੇ ਹੀ ਜਿਹੜਾ ਇਹ ਐਡਾ ਵੱਡਾ ਉਪਰਾਲਾ ਕੀਤਾ ਵਾ। ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ, ਮੈਨੂੰ 2.5 ਸਾਲ ਹੋਇਆ ਇਸ ਹਲਕੇ ਦੀ ਸੇਵਾ ਕਰਦੇ ਹੋਏ ਔਰ ਇਹ ਕਲੋਨੀ ਕਿਸੇ ਹੋਰ ਨਾਮਾਂ ਨਾਲ ਪਹਿਚਾਣੀ ਜਾਂਦੀ ਸੀ।
ਬਿਲਕੁਲ, ਚਿੱਟੇ ਨਾਮ ਨਾਲ।
ਅੱਜ ਦੇਖ ਲਓ, ਦਾਨ ਦੇ ਨਾਮ ਨਾਲ ਪਹਿਚਾਣੀ ਜਾ ਰਹੀ ਹੈ, ਖੂਨ ਦਾਨ ਦੇ ਨਾਲ। ਇਹ ਨੌਜਵਾਨ ਪੀੜ੍ਹੀ ਨੂੰ ਚੰਗੇ ਰਸਤੇ ਲਾਉਣਾ, ਚੰਗੇ ਪਾਸੇ ਤੋਰਨਾ, ਇਹ ਸਿਆਸੀ ਬੰਦਿਆਂ ਦੇ ਹੱਥ ਹੁੰਦਾ ਵਾ। ਜਿਹੜੇ ਸਿਆਸੀ ਬੰਦੇ ਹੁੰਦੇ ਆ, ਉਹ ਆਪਣੀਆਂ ਰੋਟੀਆਂ ਸਿਆਸਤ ਦੀਆਂ ਸੇਕਣ ਲਈ ਇਹਨਾਂ ਜਵਾਕਾਂ ਨੂੰ ਇਹ ਪੁੱਠੇ ਰਾਹ ਲਾ ਦਿੰਦੇ ਆ, ਇਹਨਾਂ ਨੂੰ ਇਹ ਸਿੱਧੇ ਰਾਹ ਲਾ ਸਕਦੇ ਆ। ਮੈਂ ਇਸ ਗੱਲ ਦਾ ਮੈਨੂੰ ਇਹ ਵੀ ਅੱਜ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਬਈ ਜਦੋਂ ਦਾ ਮੈਂ ਸੇਵਾ ਸੰਭਾਲੀ ਆ, ਇਸ ਕਲੋਨੀ ਨੂੰ ਅੱਜ ਪਿੰਕ ਕਲੋਨੀ ਬਣਾ ਕੇ ਲੋਕਾਂ ਦੇ ਸਪੁਰਦ ਕੀਤਾ ਹੋਇਆ ਔਰ ਆਪਣੀ ਸੇਵਾ ਜਿਹੜੀ ਆ ਹਲਕਾ ਸੈਂਟਰ ਦਾ ਐਮਐਲਏ ਹੋਣ ਦੇ ਨਾਤੇ ਆਪਣੀ ਸੇਵਾ ਦੇ ਵਿੱਚ ਨਾ ਕਮੀ ਲਿਆਉਂਗਾ ਔਰ ਵੱਧ ਚੜ੍ਹ ਕੇ ਸਮਾਜ ਦੀ ਸਾਡੇ ਦੀ ਜਿੰਨੀ ਸੇਵਾ ਹੋਊਗੀ, ਜੋ ਬਾਬਾ ਸਾਹਿਬ ਨੇ ਸਾਨੂੰ ਸੰਦੇਸ਼ ਦਿੱਤਾ ਵਾ, ਉਹਦੇ ਚੱਲਦੇ ਹੋਏ ਮਾਰਗ ਦੇ ਉੱਤੇ ਕੱਲੇ ਕੱਲੇ ਗਰੀਬ ਗਰੂਬੇ ਦੀ ਸੇਵਾ ਕਰਨੀ ਆ।
ਐਮਐਲਏ ਸਾਹਿਬ, ਇਸ ਕਲੋਨੀ ਦੇ ਵਿੱਚ ਡੀਜੀਪੀ, ਏਡੀਜੀਪੀ ਰੈਂਕ ਦੇ ਅਧਿਕਾਰੀਆਂ ਨੇ ਰੇਡਾਂ ਕੀਤੀਆਂ ਸੀਗੀਆਂ, ਕਈ ਨਸ਼ਾ ਤਸਕਰ ਫੜੇ ਗਏ ਸੀ, ਕਈ ਵੀਡੀਓ ਵਾਇਰਲ ਹੋਈਆਂ ਸੀਗੀਆਂ। ਇੱਕ ਆ ਜਿਹੜਾ ਅੱਜ ਕੈਂਪ ਲਗਾ ਦਿੱਤਾ ਗਿਆ, ਤੁਹਾਨੂੰ ਲੱਗਦਾ ਕਿ ਮੋਟੀਵੇਟ ਹੋਣਗੇ ਕਲੋਨੀ ਵਾਲੇ ਵੀ, ਉਹ ਮਹਿਲਾਵਾਂ ਵੀ ਮੋਟੀਵੇਟ ਹੋਣਗੀਆਂ ਜਿਹੜੀਆਂ ਮਹਿਲਾਵਾਂ ਚਿੱਟਾ ਵੇਚਦੀਆਂ ਸੀ, ਵੀਡੀਓ ਵਾਇਰਲ ਹੁੰਦੀਆਂ ਸੀਗੀਆਂ? ਜਦੋਂ ਐਮਐਲਏ ਸਾਹਿਬ ਤੁਸੀਂ ਜਦੋਂ ਆਏ ਹੋ, ਉਸ ਤੋਂ ਬਾਅਦ ਠੱਲ ਪੈਣੀ ਸ਼ੁਰੂ ਹੋ ਗਈ। ਪਹਿਲੇ ਐਮਐਲਏ ਕਿੱਥੇ ਸੀਗੇ ਫਿਰ ਉਹ?
ਇਹ ਨਹੀਂ ਚਿੱਟਾ ਵੇਚਦੇ ਸੀ, ਚਿੱਟਾ ਵਿਕਾਉਂਦੇ ਸੀ ਰਾਜਨੀਤੀ ਲੋਕ। ਇਹ ਕਾਹਨੂੰ ਚਿੱਟਾ ਵੇਚਦੇ ਆ? ਹੁਣ ਨਹੀਂ ਵੇਚ ਦਿੰਦੇ ਕੋਈ। ਸਾਰਿਆਂ ਨੂੰ ਕਿਹਾ ਹੋਇਆ ਵੀ ਇੱਕ ਗਲਤੀ ਦਾ ਸਾਰਿਆਂ ਦੀ ਮਾਫ ਹੋਊਗੀ, ਚਾਹੇ ਮੈਂ ਵੀ ਹੋਵਾਂ ਉਹਦੇ 'ਚ, ਪਰ ਕਿਸੇ ਮਾਂ ਦੀ ਪੁੱਤ ਦਾ ਖਾਲੀ ਹੋਣਾ, ਉਹਨੂੰ ਬਰਦਾਸ਼ਤ ਕਰਨਾ ਏਦੂੰ ਵੱਡਾ ਗੁਨਾਹ ਵੀ ਕੋਈ ਨਹੀਂਗਾ। ਜੇ ਕੋਈ ਮਾਂ ਰੋਂਦੀ ਹੋਵੇ ਤੇ ਮੈਂ ਇਸ ਹਲਕੇ ਦੀ ਨੁਮਾਇੰਦਗੀ ਕਰਕੇ ਕੀ ਕਰਨਾ ਵਾ? ਜੇ ਮੇਰੀ ਮਾਵਾਂ ਖੁਸ਼ ਨੇ, ਮੇਰੀਆਂ ਭੈਣਾਂ ਖੁਸ਼ ਨੇ, ਅੱਜ ਮਾਵਾਂ ਭੈਣਾਂ ਖੁਸ਼ ਨੇ ਤੇ ਮੈਂ ਇੱਥੇ ਖੜਾ ਇਹਨਾਂ ਦੇ ਵਿੱਚ। ਜੇ ਉਹ ਹੀ ਰੋਂਦੀਆਂ ਹੋਣ ਤੇ ਮੇਰੇ ਇਸ ਹਲਕੇ ਦੇ ਸੇਵਾਦਾਰ ਬਣਨ ਦਾ ਕੀ ਫਾਇਦਾ? ਇਸ ਕਰਕੇ ਨੀਅਤ ਤੇ ਨੀਤੀ ਨਾਲ ਕੰਮ ਕਰੋ। ਮਾਲਕ ਨੇ ਜੋ ਦੱਸਿਆ ਵਾ, ਉਹਦੇ ਚੱਲੇ ਹੋਏ ਰਸਤੇ ਦੇ ਉੱਤੇ ਸਮਾਜ ਦੀ ਔਰ ਗਰੀਬ ਗਰੂਬੇ ਦੀ ਸੇਵਾ ਕਰੋ।
ਕਈ ਵਾਰ ਕਿ ਆ ਵੀ ਸੂਤਰ ਆ ਵੀ ਦੱਸਦੇ, ਕਈ ਵਾਰ ਮੁਲਾਜ਼ਮ ਵੀ ਮਿਲੇ ਹੁੰਦੇ ਸੀਗੇ, ਮੁਲਾਜ਼ਮਾਂ ਦੀ ਵੀ ਮਿਲੀ ਭਗਤ ਦੇ ਕਰਕੇ ਜਿਹੜੇ ਤੁਸੀਂ ਵੀ ਕਈ ਵਾਰ ਲਾਈਨ ਹਾਜ਼ਰ ਕਰਾਏ ਨੇ ਉਹ ਮੁਲਾਜ਼ਮ, ਤੁਹਾਡੀ ਵੀ ਨੌਲੇਜ ਮਾਮਲੇ ਹੈਗੇ ਨੇ ਕਿ ਰੇਕੀ ਨਹੀਂ ਕਰਦੇ ਸੀਗੇ, ਪਹਿਰਾ ਨਹੀਂ ਦਿੰਦੇ ਸੀਗੇ, ਤਾਂ ਕਰਕੇ ਨਸ਼ਾ ਵਿਕਦਾ ਸੀਗਾ। ਉਹ ਤੁਹਾਡੀ ਨੌਲੇਜ ਹੈ, ਤੁਸੀਂ ਵੀ ਉਹ ਐਸਐਚਓ ਨੂੰ ਲਾਈਨ ਹਾਜ਼ਰ ਕਰਵਾਇਆ ਸੀ।
ਦੇਖੋ, ਮੈਂ ਤਾਂ ਸਾਰੇ ਐਸਐਚਓ ਜਿੰਨੇ ਵੀ ਇਸ ਹਲਕੇ 'ਚ ਮੇਰੇ 'ਚ ਲੱਗੇ ਆ ਜੀ, ਮੈਂ ਸਾਰਿਆਂ ਨੂੰ ਇੱਕੋ ਗੱਲ ਤੁਹਾਡੇ ਰਾਹੀਂ ਵੀ ਅੱਜ ਕਹਿਣਾ ਤੇ ਪਹਿਲਾਂ ਵੀ ਕਹਿਣਾ ਬਈ ਜਿਹੜੇ ਬੰਦੇ ਨੇ ਇਸ ਕੰਮ ਨੂੰ ਅਣਦੇਖਿਆ ਕੀਤਾ ਚਿੱਟੇ ਨਾਮ ਦੇ ਨਸ਼ੇ ਨੂੰ, ਜੀ, ਉਹ ਐਸਐਚਓ ਮੇਰੇ ਹਲਕੇ 'ਚ ਨਹੀਂ ਰਹਿ ਸਕਦਾ। ਮੈਂ ਤੁਹਾਨੂੰ ਇਹ ਦੱਸ ਦਿੰਦਾ, 10 ਮਿੰਟ ਨਹੀਂ ਉਹ ਐਸਐਚਓ ਸ਼ਿਪ ਕੱਟੂਗਾ ਇੱਥੇ, ਜਿਹੜਾ ਚਿੱਟੇ ਨੂੰ ਅਣਦੇਖਿਆ ਕਰੂਗਾ। ਹਾਂ, ਜਿਹੜਾ ਇਸ ਗੱਲ ਦੇ ਉੱਤੇ ਪਹਿਰਾ ਦਊਗਾ, ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜਾ ਵਾਂ ਮੈਂ। ਇਹ ਨਹੀਂ ਹੈਗਾ। ਉਹੀ ਬੰਦਾ ਇੱਥੇ ਕੰਮ ਕਰੂਗਾ ਜਿਹੜਾ ਮਾਵਾਂ ਭੈਣਾਂ ਦੀ ਰੱਖਿਆ ਕਰੂਗਾ।
ਬਾਬਾ ਜੀ, ਐਮਐਲਏ ਸਾਹਿਬ ਨੇ ਸਾਫ਼ ਦਾਅਵੇ ਕਰਤੇ ਨੇ। ਐਮਐਲਏ ਸਾਹਿਬ ਦੀ ਇੱਕ ਗੱਲ ਪਿੱਠ ਪਿੱਛੇ ਹੁੰਦੀ ਹੈ, ਤਾਰੀਫ ਹੁੰਦੀ ਕਿ ਐਮਐਲਏ ਸਾਹਿਬ ਸਟ੍ਰਿਕਟ ਐਕਸ਼ਨ ਲੈਂਦੇ ਨੇ। ਹੁਣ ਇੱਥੇ ਪਹੁੰਚੇ ਨੇ, ਯੂਥ ਨੂੰ ਮੋਟੀਵੇਟ ਵੀ ਕਰ ਰਹੇ ਨੇ।
ਹਾਂਜੀ, ਨਹੀਂ, ਬਹੁਤ ਅੱਛੇ ਨੇ, ਸਾਰਾ ਦੇਖਦੇ ਸਮਾਜ। ਹੁਣ ਤਾਂ ਹੀ ਲੋਕਾਂ ਨੇ ਇਹਨਾਂ ਨੂੰ ਜਿਤਾਇਆ ਸੀਗਾ ਪਿੱਛੇ। ਹਾਂ, ਚਲੋ ਬਾਕੀ ਮਹਾਰਾਜ ਭਲੀ ਕਰੇ, ਕਿਰਪਾ ਰੱਖੇ।
ਠੀਕਰੀ ਪਹਿਰੇ ਲਗਾਉਂਦੇ ਹੋ ਤੁਸੀਂ, ਠੀਕਰੀ ਪਹਿਰੇ ਲਗਾਣੇ ਸ਼ੁਰੂ ਕਰਤੇ ਸੀਗੇ ਨਸ਼ਾ ਫੜਨ ਵਾਸਤੇ। ਐਮਐਲਏ ਸਾਹਿਬ ਦਾ ਬੜੀ ਸਪੋਰਟ ਮਿਲੀ ਸੀਗੀ, ਅੱਜ ਨੂੰ ਭੱਜ ਗਏ।
ਦੇਖੋ, ਜੋ ਵੀ ਸਾਡੇ ਮੁਹੱਲੇ ਦੇ ਵਿੱਚ ਸਾਫ ਸਫਾਈਆ ਹੋਇਆ ਆ, ਉਹ ਇਹਨਾਂ ਦੀ ਦੇਣ ਆ। ਇਹ ਸਾਡੇ ਮਹੱਲੇ ਦੇ ਅੰਨਦਾਤਾ ਬਣ ਕੇ ਆਏ, ਸਾਡੇ ਮਹੱਲੇ ਨੂੰ ਇੱਕ ਨਵੀਂ ਸਿਹਤ ਦਿੱਤੀ, ਨਵੀਂ ਜ਼ਿੰਦਗੀ ਦਿੱਤੀ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਨਾਲ ਇੱਕ ਪ੍ਰੋਮਿਸ ਕਰਦੇ ਹਾਂ ਵੀ ਜਦੋਂ ਜਦੋਂ ਵੀ ਪੋਲੀਟੀਕਲ ਲਾਈਨ ਦੇ ਵਿੱਚ ਵੋਟਾਂ ਦੀ ਜ਼ਰੂਰਤ ਹੋਈ, ਬਿਨਾਂ ਪੈਸੇ ਤੋਂ, ਬਿਨਾਂ ਲਾਲਚ ਤੋਂ ਇਹਨਾਂ ਦੇ ਨਾਲ ਜਿੱਥੇ ਵੀ ਵਾਲਮੀਕੀ ਸਮਾਜ ਦੀ ਲੋੜ ਹੋਊਗੀ, ਉੱਥੇ ਖੜੇ ਹੋਣਗੇ ਵਾਲਮੀਕੀ ਸਮਾਜ ਦੇ ਬੰਦੇ। ਕਿਉਂਕਿ ਇਦਾਂ ਦੇ ਮੈਂ ਐਮਐਲਏ ਸਾਹਿਬ ਕਦੀ ਨਹੀਂ ਦੇਖੇ। ਮੇਰੀ ਵੀ ਉਮਰ 55 ਸਾਲ ਦੀ ਹੋ ਗਈ ਆ। 18 ਸਾਲ ਦੀ ਉਮਰ, 16 ਸਾਲ ਦੀ ਉਮਰ ਦੇ ਵਿੱਚ ਇਸ ਲਾਈਨ ਦੇ ਵਿੱਚ ਪੈ ਗਏ ਸੀ ਅਸੀਂ, ਧਾਰਮਿਕ ਲਾਈਨ ਦੇ ਵਿੱਚ, ਤੇ ਧਾਰਮਿਕ ਦੇ ਨਾਲ ਨਾਲ ਪੋਲੀਟੀਕਲ ਲਾਈਨ ਵੀ ਚੱਲਦੀ ਆ। ਤੇ ਅਸੀਂ ਬੜੇ ਦੇਖੇ ਆ ਦੁਨੀਆ ਦੇ ਵਿੱਚ ਐਮਐਲਏ, ਪਰ ਇਹਨਾਂ ਵਰਗੇ ਐਮਐਲਏ ਨਹੀਂ ਦੇਖੇ। ਤਾਰੀਫ ਨਹੀਂ ਹੈਗੀ ਇਹਨਾਂ ਦੇ ਮੂੰਹ ਦੇ ਉੱਤੇ, ਇਹਨਾਂ ਦੀ ਪਿੱਠ ਪਿੱਛੇ ਵੀ ਅਸੀਂ ਤਾਰੀਫ ਕਰਦੇ ਆ। ਤੁਸੀਂ ਕਦੀ ਵੀ ਦੇਖ ਲਿਓ, ਜਦੋਂ ਵੀ ਕੋਈ ਇਹ ਨਹੀਂ ਇਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਸਾਡੇ ਕੋਲ ਪ੍ਰੈਸ ਵਾਲੇ ਆਣ ਜਾਂ ਮੀਡੀਆ ਵਾਲੇ ਆਣ, ਪੁਲਿਸ ਵਾਲੇ ਆਣ, ਅਸੀਂ ਇੱਕੋ ਗੱਲ ਕਹਿੰਦੇ ਹੁੰਦੇ ਆ ਵੀ ਜੇ ਸਾਡੀ ਕਲੋਨੀ ਦਾ ਸਾਫ ਸਫਾਈਆ ਹੋਇਆ ਆ ਤੇ ਸਿਰਫ ਤੇ ਸਿਰਫ ਐਮਐਲਏ ਪ੍ਰੈਸ਼ਰ ਸਾਹਿਬ ਦੀ ਦੇਣ ਆ, ਤੇ ਇਹਨਾਂ ਦਾ ਸਾਰੇ ਦੀ ਸਾਰੇ ਅਸੀਂ ਰਿਣੇ ਵੀ ਰਵਾਂਗੇ ਜਿੰਨਾ ਚਿਰ ਸਾਡੇ ਸਾਹ ਦੇ ਵਿੱਚ ਸਾਹ ਚੱਲਦੇ ਆ। ਇਹ ਸਾਨੂੰ ਛੱਡ ਜਾਣ, ਕਹਿ ਨਹੀਂ ਸਕਦੇ, ਅਸੀਂ ਨਹੀਂ ਛੱਡਾਂਗੇ ਇਹਨਾਂ ਨੂੰ।
ਬਿਲਕੁਲ, ਪਿੰਕ ਹੁਣ ਚਿੱਟੇ ਤੋਂ ਪਿੰਕ ਕਲੋਨੀ ਹੋ ਗਈ।
ਬਿਲਕੁਲ ਬਿਲਕੁਲ, ਕਿਉਂਕਿ ਇੱਥੇ ਮੇਰੇ ਪਰਿਵਾਰ ਰਹਿੰਦੇ ਆ। ਇਹਨਾਂ ਪਰਿਵਾਰਾਂ ਦੀ ਦੇਖ ਰੇਖ ਕਰਨਾ ਮੇਰਾ ਧਰਮ ਤੇ ਕਰਮ ਆ। ਮੈਂ ਇਸ ਪਰਿਵਾਰਾਂ ਲਈ 24 ਘੰਟੇ ਹਾਜ਼ਰ ਹਾਂ ਆਪਣੀ
ਬਿਲਕੁਲ, ਸਾਡੇ ਨਾਲ ਸੈਂਟਰ ਹਲਕੇ ਤੋਂ ਅਸ਼ੋਕ ਪ੍ਰੈਸ਼ਰ ਪੱਪੀ ਐਮਐਲਏ ਵਿਧਾਇਕ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਸਾਫ਼ ਗੱਲ ਕਹਿਤੀ ਹੈ ਕਿ ਚਿੱਟੇ ਤੋਂ ਨਜ਼ਾਤ ਦਿੱਤੀ ਜਾਊਗੀ ਤੇ ਹੁਣ ਪਿੰਕ ਜਿਹੜੀ ਹੈ ਕਲੋਨੀ ਬਣਾ ਦਿੱਤੀ ਗਈ। ਯੂਥ ਵੀ ਮੌਜੂਦ ਹੈਗਾ, ਯੂਥ ਨਾਲ ਵੀ ਗੱਲਬਾਤ ਕਰਦੇ ਹਾਂ। ਕਿੰਨੇ ਕੁ ਡੋਨੇਟ ਕੀਤਾ ਗਿਆ ਬਲੱਡ?
ਦੇਖੋ ਜੀ, ਹਜੇ 50 ਪਲੱਸ ਹੋ ਚੁੱਕੇ ਨੇ ਯੂਨਿਟ। ਬਾਕੀ ਹੋਰ ਵੀ ਭਰਾ ਸਾਰੇ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਬਸ ਇਹੀ ਅਸੀਂ ਯੂਥ ਨੂੰ ਮੋਟੀਵੇਟ ਕਰਨਾ ਚਾਹੁੰਦੇ ਹਾਂ, ਜਿਵੇਂ ਅੱਜ ਕੱਲ੍ਹ ਦਾ ਯੂਥ ਗੁੰਮਰਾਹ ਹੋ ਚੁੱਕਾ ਹੈ, ਅੱਜ ਕੱਲ੍ਹ ਆਪਣਾ ਆਪਣਾ ਆਈਡਲ ਮੰਨ ਰਿਹਾ ਹੈ, ਆਪਣਾ ਭਗਤ ਉਹਨੂੰ ਸੁਖਦੇਵ ਭਗਤ ਸਿੰਘ ਨੂੰ, ਰਾਜਗੁਰੂ ਨੂੰ ਆਪਣਾ ਆਈਡਲ ਮੰਨੇ, ਨਾ ਕਿ ਇਹਨਾਂ ਸਿੰਗਰਾਂ ਨੂੰ ਮੰਨੇ, ਜੋ ਅੱਜ ਕੱਲ੍ਹ ਜੋ ਵੀ ਮੀਡੀਆ ਤੇ ਅੱਜ ਕੱਲ੍ਹ ਵਾਇਰਲ ਹੁੰਦਾ ਰਹਿੰਦਾ ਹੈ।
ਸੁਖਦੇਵ ਭਗਤ ਸਿੰਘ।
ਬਾਕੀ ਸਾਡੀ ਜੋ ਵੀ ਅੱਜ ਸੰਸਥਾ ਹੈ ਸ਼ਹੀਦ ਭਗਤ ਸਿੰਘ ਯੂਥ ਆਰਗੇਨਾਈਜੇਸ਼ਨ, ਇਹ ਇੱਦਾਂ ਹੀ ਮੋਟੀਵੇਟ ਯੂਥ ਨੂੰ ਕਰਦੀ ਰਹੂਗੀ ਤੇ ਐਮਐਲਏ ਸਾਹਿਬ ਜਿੱਦਾਂ ਤੁਹਾਨੂੰ ਦੱਸ ਕੇ ਗਏ ਨੇ, ਬਸ ਇਹੀ ਸਾਡਾ ਚੰਗੇ ਕੰਮਾਂ 'ਚ ਸਾਡਾ ਸਾਥ ਦਿੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਕੁ ਯੂਨਿਟ ਆ ਗਏ ਹੋਣੇ ਵੈਸੇ?
ਹਾਲੇ 60 ਸਮਥਿੰਗ ਹੋ ਗਏ।
60 ਸਮ 60 ਦੇ ਕਰੀਬ ਹੋ ਗਏ ਹੋਏ ਨੇ। ਲੇਕਿਨ ਡੋਨਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕਿੰਨੀ ਵਾਰੀ ਦੇ ਚੁੱਕੇ ਹੋ ਬਲੱਡ, ਕਿੰਨੀ ਵਾਰ ਹੈ?
ਮੈਂ ਭਾਜੀ ਆਪਣੀ ਲਾਈਫ 'ਚ 15 ਤੋਂ 20 ਵਾਰੀ ਦੇ ਵਿੱਚ ਅੰਦਾਜ਼ਾ ਵਾ, 20 ਕੁ ਵਾਰੀ ਬਲੱਡ ਡੋਨੇਟ ਕਰ ਚੁੱਕਾ। ਸਾਲ 'ਚ ਦੋ ਕੁ ਵਾਰੀ ਕਰ ਹੀ ਦਿੰਦੇ ਆ ਅਸੀਂ।
ਸਾਲ ਦੋ ਵਾਰੀ ਕਰ?
ਹਾਂਜੀ।
ਕੀ ਸੰਤੁਸ਼ਟੀ ਕੀ ਮਿਲਦੀ ਹੈ?
ਸੰਤੁਸ਼ਟੀ ਕੀ ਅੱਛੀ ਫੀਲਿੰਗ ਆਉਂਦੀ ਹੈ, ਵਧੀਆ ਲੱਗਦਾ ਹੈ। ਮਤਲਬ ਕਿ ਆਪਾਂ ਖੂਨਦਾਨ ਕਹਿੰਦੇ ਇੱਕ ਮਹਾਦਾਨ ਹੈ। ਸਾਡੇ ਬਲੱਡ ਨਾਲ ਕਿਸੇ ਦੀ ਲਾਈਫ ਜੇ ਨਵਾਂ ਜੀਵਨ ਮਿਲਦਾ ਵਾ, ਜੇ ਸਾਡਾ ਖੂਨ ਕਿਸੇ ਕੰਮ ਆਉਂਦਾ, ਅਸੀਂ ਬਹੁਤ ਕਿਸਮਤ ਵਾਲੇ, ਭਾਗਾਂ ਵਾਲੇ ਆ।
ਕਿਉਰ ਹੁੰਦੀ ਹੈ, ਬਿਲਕੁਲ, ਅੰਕੁਰ ਨਾਲ ਵੀ ਗੱਲ ਕਰਦੇ। ਅੰਕੁਰ, ਕਿੰਨੀ ਵਾਰੀ ਬਲੱਡ ਦੇ ਰਹੇ ਹੋ?
ਮੈਂ ਭਾਈ ਮੈਨੂੰ ਯਾਦ ਨਹੀਂ, ਦੇ ਕਾਫੀ ਵਾਰ ਚੁੱਕਿਆ ਵਾਂ।
ਸੰਤੁਸ਼ਟੀ ਕੀ ਹੈ?
ਹਾਂਜੀ?
ਸੰਤੁਸ਼ਟੀ ਕੀ ਹੈ?
ਸੰਤੁਸ਼ਟੀ ਹੁਣ ਤੁਹਾਨੂੰ ਪਤਾ ਹੀ ਹੈ ਸਭ।
ਆਪਾਂ ਨੂੰ ਤਾਂ ਖੁਸ਼ੀ ਮਿਲਦੀ ਹੈ ਬਲੱਡ ਦੇ ਕੇ, ਹਾਂ।
ਤੁਸੀਂ ਅੱਜ ਨਹੀਂ ਦਿੱਤਾ?
ਨਹੀਂ, ਦੇਣ ਲੱਗਿਆ ਜੀ, ਵੀਰ ਹੋਰਾਂ ਤੋਂ ਬਾਅਦ ਸਾਡੀ ਵੀ ਵਾਰੀ ਹੈ ਜੀ।
ਤੁਹਾਡੀ ਵਾਰੀ, ਡਰ ਤਾਂ ਨਹੀਂ ਲੱਗਦਾ?
ਨਹੀਂ ਨਹੀਂ, ਡਰ ਨਹੀਂ ਲੱਗਦਾ ਜੀ, ਅੱਗੇ ਵੀ ਦਿੱਤਾ ਜੀ।
ਬਿਲਕੁਲ, ਸਾਡੇ ਨਾਲ ਸੌਰਵ ਵੀ ਹੈ। ਕਿੰਨੀ ਵਾਰੀ ਦੇ ਰਹੇ ਹੋ ਨੌਜਵਾਨ?
ਸਾਲ 'ਚ ਦੋ ਤਿੰਨ ਵਾਰੀ ਦੇ ਦਿੰਦਾ।
ਦੇ ਦਿੰਦੇ ਹੋ। ਕਿੰਨਾ ਕੁ ਦਿਲ ਨੂੰ ਤਸੱਲੀ ਮਿਲਦੀ ਹੈ?
ਖੁਸ਼ੀ ਮਿਲਦੀ ਹੈ, ਤਸੱਲੀ ਮਿਲਦੀ, ਪੂਰਾ ਸਕੂਨ ਮਿਲਦਾ।
ਇਹ ਸਿਮਰ ਦੀ ਹੇਕ ਖਟਵਾਈ ਸੀਗਾ। ਸਿਮਰ, ਵਿੱਚ ਆਓ ਇੱਕ ਮਿੰਟ। ਕੀ ਸੋਚ ਕੀ ਰੱਖੀ ਸੀਗੀ ਸਿਮਰ, ਵੈਸੇ ਗੱਲ ਕਰਾਂ ਕਿ ਸੋਚ ਕੀ ਰੱਖੀ ਹੋਈ ਸੀ ਤੁਸੀਂ ਇਸ ਚੀਜ਼ ਦੀ?
ਸੋਚ ਕੁਛ ਨਹੀਂ ਭਾਜੀ, ਬਸ ਇਹੀ ਆ ਕਿ ਯੂਥ ਨੂੰ ਆਪਾਂ ਮੋਟੀਵੇਟ ਕਰੀਏ ਚੰਗੇ ਕੰਮ ਕਰਕੇ। ਬਸ ਇਹੀ ਸੋਚ ਸੀ ਸਾਡੀ। ਬਸ ਇਹ ਪਹਿਲੀ ਵਾਰੀ ਅਸੀਂ ਫਸਟ ਕੈਂਪ ਆ ਸਾਡਾ ਬਲੱਡ ਕੈਂਪ। ਇਹੀ ਅਸੀਂ ਆਂਦੇ ਸਾਲ ਨੂੰ 6 ਮਹੀਨੇ ਬਾਅਦ ਅਸੀਂ ਕਰਾਉਂਦੇ ਰਵਾਂਗੇ। ਬਾਕੀ ਜੋ ਵੀ ਹੈ ਸਾਡਾ ਸਾਥ ਮੰਕੁਸ਼ ਵੀਰੇ ਹੋਣੀ, ਇਹਨਾਂ ਦੀ ਬਲੱਡ ਸੇਵਾ ਫੈਮਿਲੀ ਚੱਲ ਰਹੀ ਹੈ।
ਇਹ ਮੰਕੁਸ਼ ਨੂੰ ਕੌਣ ਨਹੀਂ ਜਾਣਦਾ? ਮੰਕੁਸ਼ ਲਗਾਤਾਰ ਵੱਡਾ ਡੋਨੇਟਰ ਬਲੱਡ ਦੇ ਸਮੇਂ ਤੁਸੀਂ ਲਵਰਦੇ ਹੋ Ludhiana ਸ਼ਹਿਰ ਦੇ ਵਿੱਚ।
ਨਹੀਂ ਨਹੀਂ ਭਾਜੀ, ਇਹ ਤਾਂ ਸਭ ਭਰਾਵਾਂ ਦਾ ਜੋ ਸਾਥ ਹੈ, ਇਹ ਭਰਾ ਤੁਹਾਡੇ ਸਾਹਮਣੇ ਦੇਖ ਰਹੇ ਹੋ ਤੁਸੀਂ ਕਿੱਦਾਂ ਹੁੰਮ ਹੁਮਾ ਕੇ ਪਹੁੰਚ ਰਹੇ ਹੈ। ਤੇ ਸਿਮਰ ਵੀਰੇ ਨੇ ਸਾਡੀ ਡਿਊਟੀ ਲਾਈ ਹੈ ਸਾਡੇ ਭਰਾਵਾਂ ਦੀ। ਸਾਡੀ ਟੀਮ ਹੈ ਜਿਹੜੀ ਬਲੱਡ ਸੇਵਾ ਫੈਮਿਲੀ ਬਲੱਡ ਲਿੰਕ ਫਾਊਂਡੇਸ਼ਨ ਹੈ, ਦੀਪੂ ਵੀਰਾ, ਕਪਿਲ ਵੀਰਾ, ਆਪਣਾ ਅਨਮੋਲ ਭਾਜੀ ਹੁਣੀ ਸਾਰੇ, ਇਹ ਸਾਰੇ ਪੰਜਾਬ ਦੀ ਸੇਵਾ ਦੇਖਦੇ ਨੇ 24 ਘੰਟੇ। ਜਦੋਂ ਹੁਣ ਡੇਂਗੂ ਦਾ ਸੀਜ਼ਨ ਆਇਆ ਨਾ, ਡੇਂਗੂ ਵਿੱਚ ਤੁਹਾਨੂੰ ਐਸਡੀਪੀ ਸੈੱਲਾਂ ਦੀ ਲੋੜ ਪੈਂਦੀ, ਕੁਝ ਵੀ ਤੁਹਾਨੂੰ ਵੀ ਪਤਾ ਹੀ ਹੈ ਕਿ ਸਾਡੇ ਭਰਾ ਦਿਨ ਰਾਤ ਇੱਕ ਕਰ ਦਿੰਦੇ ਨੇ ਸੇਵਾ ਦੇ ਵਿੱਚ। ਤੇ ਜਿਹੜੀ ਇੱਕ ਆਹੀ ਸੇਵਾ ਕੱਲੀ ਕੱਲੀ ਮਾਨਵ ਦੀ ਜਿਹੜੀ ਹੈਗੀ ਹੈ ਕਿ ਜਿਹੜਾ ਬੰਦਾ ਕਹਿੰਦਾ ਮੈਂ ਗਰੀਬ ਆ ਜੀ, ਮੈਂ ਪੈਸੇ ਨਹੀਂ ਦੇ ਸਕਦਾ, ਪਰ ਖੂਨਦਾਨ ਕਰ ਸਕਦਾ। ਗਰੀਬ ਬੰਦਾ ਜੇ ਉਹ ਫਿੱਟ ਹੈ ਤੇ ਖੂਨਦਾਨ ਵੀ ਕਰ ਸਕਦਾ। ਖੂਨਦਾਨ ਕਰਕੇ ਤਿੰਨ ਜਣਿਆਂ ਤਾਂ ਤੁਸੀਂ ਬਚਾਉਂਦੇ ਬਚਾਉਂਦੇ ਹੋ ਤੇ ਤੁਹਾਡੀ ਬੋਡੀ ਵੀ ਫਿੱਟ ਰਹਿੰਦੀ ਹੈ। ਸਾਡੇ ਨਾਲ ਡਾਕਟਰ ਜੁੜੇ ਹੋਏ ਨੇ, ਸੀਐਮਸੀ ਡੀਐਮਸੀ ਦੇ ਡਾਕਟਰ ਜੁੜੇ ਜਿਹੜੇ ਖੁਦ ਬਲੱਡ ਡੋਨੇਟ ਕਰਦੇ ਨੇ। 15 ਅਗਸਤ ਵਾਲੇ ਦਿਨ ਸਾਡੇ ਡਾਕਟਰ ਗੁਰਬੇਜ ਨੇ ਕਾਰਡੀਓ ਦੇ ਸੀਐਮਸੀ, ਉਹ ਖੁਦ ਫੋਨ ਕਰਕੇ ਕਹਿੰਦੇ ਕਿ ਹਾਂ, ਮੈਂ ਆਪਣੇ ਪੇਸ਼ੈਂਟ ਲਈ ਬਲੱਡ ਦਿੰਦੇ ਨੇ। ਤੇ ਐਦਾਂ ਦੇ ਲੋਕ ਵੀ ਹੈਗੇ ਦੁਨੀਆ ਦੇ ਵਿੱਚ। ਤੇ ਜ਼ਰੂਰੀ ਨਹੀਂ ਕਿ ਭਾਜੀ ਹਾਂ ਵੀ ਕਿ ਅਸੀਂ ਇਕੱਲੇ ਹਾਂ, ਬਹੁਤ ਬੰਦੇ ਨੇ ਜਿਹੜੇ ਸੇਵਾ ਕਰ ਰਹੇ ਨੇ। ਤੇ ਸਾਰਿਆਂ ਨੂੰ ਦਿਲੋਂ ਸਲੂਟ ਹੈ, ਤੁਹਾਨੂੰ ਵੀ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇਸ ਮਹਾਨ ਦਾਨ ਦੇ ਕੰਮ ਨੂੰ ਕਵਰ ਕਰਨ ਲਈ ਪਹੁੰਚੇ ਹੋ।